ਐਸਐਫਰ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਨਾ ਰੋੜਿਆਣਾ ਮੂਰ ਤੋਂ ਦੋ ਬੰਦੇ ਜਿਹੜੇ ਆ ਉਹਨਾਂ ਦੀ ਅਰੈਸਟ ਪਾਈ ਗਈ ਹੈ 2 ਕਿਲੋ 544 ਗ੍ਰਾਮ ਜਿਹੜੀ ਹੈਰੋਇਨ ਹੈ ਪੋਰ ਕਵਰ ਹੋਈ ਹੈ ਇਹ ਦੋ ਜਣੇ ਜਿਹੜੇ ਮੰਗਲ ਸਿੰਘ ਮੰਗੂ ਤੇ ਗੁਰਪ੍ਰੀਤ ਸਿੰਘ ਤੇ ਜਨ ਨਾਲ ਦੇ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਗਏ ਹੁਣ ਤੱਕ ਦੀ ਪੁਸ਼ਟੀ ਇਸ ਚ ਇਹ ਜਿਹੜੇ ਆ ਹੈਰੋਇਨ ਹੈ ਇਹ ਪਾਕਿਸਤਾਨ ਸਾਈਡ ਤੋਂ ਆਈ ਹੈ ਥਰੂ ਡਰੋਨ ਪਹਿਲਾਂ ਜਿਹੜੇ ਜਿਹਨਾਂ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰਾਂ ਦੇ ਉਹਨਾਂ ਦੇ ਵਿੱਚ ਕੰਮ ਕਰਦੇ ਸੀਗੇ ਤੇ ਹੁਣ ਇਹ ਪਹਿਲੀ ਵਾਰ ਫੜ ਹੋਇਆ ਇਹ ਕਿਸੇ ਹੋਰ ਹਨ ਜੀ ਇਹ 20 22 25 ਸਾਲ ਦੇ ਲੱਗੇ ਤੇ ਆ ਦੋਸਤ ਉੱਥੇ ਰੇਡ ਪਾਰਟੀ 'ਚ ਇਕੱਠੇ ਸੀ ਹਾਂ ਜੀ ਇਹ ਜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਜੁਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ ਹੈ ਉਹਦੀ ਮੁਹਿੰਮ ਦੇ ਤਹਿਤ ਕੱਲ ਕਲਾਨੌਰ ਪੁਲਿਸ ਵੱਲੋਂ ਇੱਕ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਰੋੜਿਆਣਾ ਮੂੜ ਤੋਂ ਦੋ ਬੰਦੇ ਜਿਹੜੇ ਐ ਉਹਨਾਂ ਦੀ ਅਰੈਸਟ ਪਾਈ ਗਈ ਹੈ ਜਿਨ੍ਹਾਂ ਦੇ ਕੋਲੋਂ 2 ਕਿਲੋ 544 ਗ੍ਰਾਮ ਜਿਹੜੀ ਹੈਰੋਇਨ ਹੈ ਰਿਕਵਰ ਹੋਈ ਹੈ ਇਹ ਦੋ ਜਣੇ ਜਿਹੜੇ ਇੱਕ ਮੰਗਲ ਸਿੰਘ ਮੰਗੂ ਤੇ ਗੁਰਪ੍ਰੀਤ ਸਿੰਘ ਤੇਜਨ ਆ ਦੇ ਦੋ ਦੋਸ਼ੀ ਜਿਹੜੇ ਐ ਉਹ ਅਰੈਸਟ ਕੀਤੇ ਗਏ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ ਹੁਣ ਤੱਕ ਦੀ ਪੁੱਛਗਿੱਛ ਚ ਇਹ ਜਿਹੜਾ ਹੈਰੋਇਨ ਹੈ ਇਹ ਪਾਕਿਸਤਾਨ ਸਾਈਡ ਤੋਂ ਆਈ ਹੈ ਥਰੂ ਡਰੋਨ ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ ਇਹ ਬੰਦੇ ਆਪ ਲੈ ਕੇ ਜਿਲ੍ਹਵੀਦਮ ਜਾ ਰਹੀ ਹੈ ਆਪ ਮੰਗਾਈ ਸੀ ਇਹ ਹੁਣ ਸਾਰਾ ਵੈਰੀਫਾਈ ਕਰਾਂਗੇ ਵੀ ਇਹਨਾਂ ਨੇ ਖੁਦ ਮੰਗਾਈ ਹੈ ਜਾਂ ਕਿਸੇ ਦਾ ਮਾਲ ਜਿਹੜਾ ਹੈ ਲੈਣ ਲਈ ਆਇਆ ਹੈ ਕੋਨ ਰਿਮਾਂਡ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ ਸਰ ਵੀਰ ਸਾਹਿਬ ਦਾ ਤੁਸਤਾ ਸਾਝਾ ਪੇਸ਼ ਆ ਨਾਕਾਬੰਦੀ ਕੀਤੀ ਸੀਗੀ ਉੱਥੇ ਬੀਐਸਐਫ ਤੇ ਬਾਰਡਰ ਦੇ ਨੇੜੇ ਉੱਥੇ ਰੋੜਿਆਣਾ ਮੋੜ ਆ ਜਿਹੜਾ ਉੱਥੇ ਮੋਟਰਸਾਈਕਲ ਤੇ ਆਉਂਦੇ ਆ ਉਹਨਾਂ ਨੂੰ ਅਰੈਸਟ ਕੀਤਾ ਕੋਈ ਬੈਕਗ੍ਰਾਉਂਡ ਹੈਗਾ ਕੋਈ ਬੈਕਗ੍ਰਾਉਂਡ ਨਹੀਂ ਬੈਕਗ੍ਰਾਉਂਡ ਫਿਲਹਾਲ ਇਹਨਾਂ ਦਾ ਅਸੀਂ ਪਾਇਸ ਤੇ ਵੀ ਚੈੱਕ ਕੀਤਾ ਰਿਕਾਰਡ ਵੀ ਚੈੱਕ ਕੀਤਾ ਇਹਨਾਂ ਦੋਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ ਇਹ ਪਹਿਲਾਂ ਜਿਹੜੇ ਜਿੰਨਾ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰਾਂ ਦੇ ਉਹਨਾਂ ਦੇ ਵਿੱਚ ਕੰਮ ਕਰਦੇ ਸੀਗੇ ਤੇ ਹੁਣ ਇਹ ਪਹਿਲੀ ਵਾਰ ਫੜ ਹੋਏ ਆ ਇਹ ਬੀਕ ਬਾਈ 25 ਸਾਲ ਦੇ ਲੱਗੇ। ਇਹ ਦੋਸਤ ਨਹੀਂ ਜਾਂ ਕੋਈ ਆ ਦੋਸਤ ਉੱਥੇ ਰੇਡ ਪਾਰਟੀ 'ਚ ਇਕੱਠੇ ਸੀ। ਸਰ ਬਜਾਰੀ ਕੀਮਤ ਕੋ ਦੱਸਿਆ ਬਜਾਰੀ ਕੀਮਤਾਂੋਂ ਅਲੱਗ-ਅਲੱਗ ਹੈ। ਸਾਇ ਪਾਕਿਸਤਾਨ ਤੋਂ ਸਹੀ ਹੈ। ਹਾਂਜੀ। ਸਰ ਇਹਦਾ ਪਰਨੈਂਟਲ ਬੈਕਗਰਾਉਂਡ ਕਿਹਦੀ ਹੈ? ਨਾਰਮਲ ਜੇ ਉਹਨੂੰ ਐਕਸਾਈਜ਼ ਵਾਲਿਆਂ ਨਾਲ ਕੋਈ ਬੰਦਾ ਕੰਮ ਕਰ ਰਿਹਾ ਠੇਕੇਦਾਰਾਂ ਨਾਲ ਉਹ ਵੀਰ ਤਾਂ ਹੋ ਨਹੀਂ ਸਕਦਾ ਨਾਰਮਲ ਪਰਿਵਾਰ ਹੈ। ਸਰ ਦਿੰਦੇ ਸਮੇਂ ਉਹ ਇਹੀ ਕਰਾ ਦੋ। ਇਹ ਕੱਲ ਲੇਟ ਨਾਈਟ ਲੇਟ ਈਵਨਿੰਗ ਮਤਲਬ। ਹਾਂਜੀ। ਐ ਜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਜੁਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਗਿਆ ਹੈ ਉਹਦੀ ਮੁਹਿੰਮ ਦੇ ਤਹਿਤ ਕੱਲ ਕਲਾਨੌਰ ਪੁਲਿਸ ਵੱਲੋਂ ਇੱਕ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਵਿੱਚ ਨਾਕਾਬੰਦੀ ਦੇ ਦੌਰਾਨ ਰੋੜਿਆਣਾ ਮੂੜ ਤੋਂ ਦੋ ਬੰਦੇ ਜਿਹੜੇ ਐ ਉਹਨਾਂ ਦੀ ਅਰੈਸਟ ਪਾਈ ਗਈ ਹੈ ਜਿਨ੍ਹਾਂ ਦੇ ਕੋਲੋਂ 2 ਕਿਲੋ 544 ਗ੍ਰਾਮ ਜਿਹੜੀ ਹੈਰੋਇਨ ਹੈ ਉਹ ਰਿਕਵਰ ਹੋਈ ਹੈ ਇਹ ਦੋ ਜਣੇ ਜਿਹੜੇ ਇੱਕ ਮੰਗਲ ਸਿੰਘ ਮੰਗੂ ਤੇ ਗੁਰਪ੍ਰੀਤ ਸਿੰਘ ਤੇ ਜਨਾਂ ਦੇ ਦੋ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਗਏ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲੈ ਕੇ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਜਾਣਗੇ ਹੁਣ ਤੱਕ ਦੀ ਪੁਸ਼ਟੀ ਇਸ ਚ ਇਹ ਜਿਹੜਾ ਹੈਰੋਇਨ ਹੈ ਇਹ ਪਾਕਿਸਤਾਨ ਸਾਈਡ ਤੋਂ ਆਈ ਹੈ ਥਰੂ ਡਰੋਨ ਬਾਕੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਹੈ ਇਹ ਬੰਦੇ ਆਪ ਲੈ ਕੇ ਜਿਲ੍ਹਵੀਦਮ ਜਾ ਰਹੀ ਹੈ ਆਪ ਮੰਗਾਈ ਸੀ ਇਹ ਹੁਣ ਸਾਰਾ ਵੈਰੀਫਾਈ ਕਰਾਂਗੇ ਵੀ ਇਹਨਾਂ ਨੇ ਖੁਦ ਮੰਗਾਈ ਹੈ ਜਾਂ ਕਿਸੇ ਦਾ ਮਾਲ ਜਿਹੜਾ ਇਹ ਲੈਣ ਲਈ ਆਇਆ ਇਹ ਫੋਨ ਰਿਮਾਂਡ ਦੇ ਦੌਰਾਨ ਸਾਰਾ ਕਲੀਅਰ ਹੋ ਜਾਊਗਾ ਸਰ ਬੀਐਸਐਫ ਦਾ ਤੁਸਾਂ ਸਾਹਾਂ ਪੁੱਛ ਹਾਂ ਨਾਕਾਬੰਦੀ ਕੀਤੀ ਸੀਗੀ ਉੱਥੇ ਬੀਐਸਐਫ ਤੇ ਬਾਰਡਰ ਦੇ ਨੇੜੇ ਉੱਥੇ ਰੋੜਿਆਣਾ ਮੋੜ ਆ ਜਿਹੜਾ ਉੱਥੇ ਮੋਟਰਸਾਈਕਲ ਤੇ ਆਉਂਦੇ ਹਨ ਉਹਨਾਂ ਨੂੰ ਅਰੈਸਟ ਕੀਤਾ ਕੋਈ ਬੈਕਗ੍ਰਾਉਂਡ ਹੈਗਾ ਉਹਦਾ ਕੋਈ ਬੈਕਗ੍ਰਾਉਂਡ ਨਹੀਂ ਬੈਕਗ੍ਰਾਉਂਡ ਫਿਲਹਾਲ ਇਹਨਾਂ ਦਾ ਅਸੀਂ ਪਾਇਸ ਤੇ ਵੀ ਚੈੱਕ ਕੀਤਾ ਰਿਕਾਰਡ ਵੀ ਚੈੱਕ ਕੀਤਾ ਇਹਨਾਂ ਦੋਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੈ ਇਹ ਪਹਿਲਾਂ ਜਿਹੜੇ ਜਿਹਨਾਂ ਰੇਡ ਪਾਰਟੀ ਟਾਈਪ ਨਹੀਂ ਹੁੰਦੇ ਠੇਕੇਦਾਰਾਂ ਦੇ ਉਹਨਾਂ ਤੇ ਹੁਣ ਇਹ ਪਹਿਲੀ ਵਾਰ ਫੜ ਹੋਇਆ ਕਿੰਨੀ ਕਿਸਮ ਦਾ ਰੈਂਡ ਜੀ ਇਹ 20 22 25 ਸਾਲ ਦੇ ਲੱਗ ਕੇ ਦੋਸਤ ਨਹੀਂ ਜਾਂ ਕੋਈ ਆ ਦੋਸਤ ਉੱਥੇ ਰੇਡ ਪਾਰਟੀ ਚ ਇਕੱਠੇ ਸੀ ਸਰ ਬਜਾਰੀ ਕੀਮਤ ਕੋ ਦੱਸਿਆ ਬਜਾਰੀ ਕੀਮਤਾਂੋਂ ਅਲੱਗ-ਅਲੱਗ ਹੈ ਪਾਕਿਸਤਾਨ ਤੋਂ ਸਹੀ ਹੈ ਹਾਂ ਜੀ ਸਰ ਇਹਦਾ ਪਰਨੈਂਟਲ ਬੈਕਗਰਾਉਂਡ ਕਿਹਸੀ ਹੈ ਨਾਰਮਲ ਜੇ ਉਹਨੂੰ ਐਕਸਾਈਜ਼ ਵਾਲਿਆਂ ਨਾਲ ਕੋਈ ਬੰਦਾ ਕੰਮ ਕਰ ਰਿਹਾ ਠੇਕੇਦਾਰਾਂ ਨਾਲ ਉਹ ਵੀਰ ਤਾਂ ਹੋ ਨਹੀਂ ਸਕਦਾ ਨਾਰਮਲ ਪਰਿਵਾਰ ਹੈ ਜੀ ਆਪ ਦੇ ਅਸਮੋ ਇੱਕ ਰਾਤ ਤੋਂ ਇਹ ਕਲ ਲੇਟ ਨਾਈਟ ਲੇਟ ਈਵਨਿੰਗ ਮਤਲਬ